ਵੀ ਬਥੇਰੇ, ਲੱਡੂ ਵੰਡੇ ਵੀ ਬਥੇਰੇ, ਅੱਜ ਲੱਗ ਜੂ ਪਤਾ, ਨੀ ਤੂੰ ਨੱਚ ਬਰਾਬਰ ਮੇਰੇ, ਅੱਜ ਲੱਗ ਜੂ ਪਤਾ, ਨੀ ਤੂੰ ਨੱਚ ਬਰਾਬਰ ਮੇਰੇ, ਅੱਜ ਲੱਗ ਜੂ ਪਤਾ।
ਵਾਰੀ ਵਾਰੀ ਬਰਸੀ ਖੱਟਣ ਗਏ ਸੀ, ਵਾਰੀ ਵਾਰੀ ਬਰਸੀ ਖੱਟਣ ਗਏ ਸੀ, ਖੱਟ ਕੇ ਲਿਆਂਦੀ ਚੌਂਕੀ ਨੀ ਮੋਰ ਬੁਲਾ ਦਾਂਗੇ, ਅਸੀਂ ਆ ਗਿੱਧੇ ਦੇ ਸ਼ੌਂਕੀ ਨੀ ਮੋਰ
ਬੁਲਾ ਦਾਂਗੇ, ਅਸੀਂ ਆ ਗਿੱਧੇ ਦੇ ਸ਼ੌਂਕੀ ਨੀ ਮੋਰ ਬੁਲਾ ਦਾਂਗੇ, ਅਸੀਂ ਆ ਗਿੱਧੇ ਦੇ ਸ਼ੌਂਕੀ ਬੁਲਾ ਦਾਂਗੇ, ਅਸੀਂ ਆ ਗਿੱਧੇ ਦੇ ਸ਼ੌਂਕੀ।
ਇਹ ਜੀ ਤਿਉਹਾਰ ਜਿਹੜਾ ਚੱਲ ਰਿਹਾ ਹੈ ਪਿਛਲੇ ਕੁਝ ਸਮੇਂ ਤੋਂ ਸਾਡੇ ਇੱਥੇ, ਪਿਛਲੀ ਵਾਰੀ ਇਹ ਹੋਇਆ ਸੀ ਆਪਣੇ ਥਾਣੇ ਦੀ ਬੈਕ ਸਾਈਡ 'ਤੇ, ਉੱਥੇ ਮਤਲਬ ਬੜਾ ਵਧੀਆ ਤਿਉਹਾਰ ਹੋਇਆ ਸੀ। ਇਸ ਵਾਰੀ ਨਾ ਥੋੜ੍ਹਾ ਜਿਹਾ ਮੌਸਮ ਦਾ ਕਰਕੇ ਕੁਛ ਸਾਡੀਆਂ ਮੈਡਮਾਂ, ਕੁਛ ਇੱਥੋਂ ਦੇ ਆਪਣੇ ਦੇ ਹਲਕੇ ਦੇ sardulgarh ਦੇ ਲੋਕਲ, ਉਹਨਾਂ ਨੇ ਬਣਾਇਆ ਵੀ ਚਲੋ ਇੱਥੇ sardulgarh ITI ਦੇ ਵਿੱਚ ਕਰਾਉਣੇ ਆ, Genius ITI 'ਚ। ਅਸੀਂ ਉਹਨਾਂ ਨੂੰ ਸਹਿਯੋਗ ਦਿੱਤਾ। ਇਸ ਕਰਕੇ ਜਿਹੜਾ ਇਹ ਸ਼ੁਰੂ ਤੋਂ ਚੱਲਦਾ ਆਇਆ, ਇਹ ਉਹਨੂੰ ਅਸੀਂ ਪੂਰਾ ਕੀਤਾ ਜੀ।
ਇਹ ਲੱਗ ਨਹੀਂ ਰਿਹਾ ਤੁਹਾਨੂੰ ਵੀ ਜਿਹੜਾ ਤੀਆਂ ਦਾ ਤਿਉਹਾਰ ਹੈ ਉਹ ਅਲੋਪ ਹੁੰਦਾ ਜਾ ਰਿਹਾ ਹੈ?
ਹਾਂ ਬਿਲਕੁਲ, ਇਹ ਤਾਂ ਇਸੇ ਕਰਕੇ ਅਸੀਂ ਇਹਨੂੰ ਕੀਤਾ ਵੀ ਇੱਕ ਆਪਾਂ ਇਹਨੂੰ ਦੁਬਾਰਾ ਖੜ੍ਹਾ ਕਰੀਏ, ਹਰ ਮਤਲਬ ਆਏ ਸਾਲ ਇਸ ਤਰ੍ਹਾਂ ਕਰਿਆ ਕਰਾਂਗੇ। ਸਾਡੇ ਤੋਂ ਅਸੀਂ ਸੋਚਾਂਗੇ ਅੱਗੇ ਤੋਂ ਵੀ ਇਹ ਮਤਲਬ ਜ਼ਰੂਰ ਕੋਸ਼ਿਸ਼ ਕਰਾਂਗੇ ਅੱਗੇ ਤੋਂ ਵੀ ਇਸ ਤੋਂ ਵਧੀਆ ਕਰਵਾਈਏ ਜੀ।
ਹਾਂਜੀ, ਮੇਰਾ ਨਾਮ ਹਰਪ੍ਰੀਤ ਕੌਰ ਹੈ। ਮੈਂ ਪਿੰਡ ਸਰਦੂਲੇ ਵਾਲੇ ਦੀ ਰਹਿਣ ਵਾਲੀ ਹਾਂ ਅਤੇ ਮੇਰਾ ਅੱਜ ਕਾਲਜ ਦੇ ਵਿੱਚ Genius ITI ਸਰਦਾਰ ਸਿੰਦਾ ਸਰ ਜਿਨ੍ਹਾਂ ਦੇ ਕਰਕੇ ਅਤੇ ਸਾਡੇ ਮੈਡਮ ਹਰਵਿੰਦਰ ਕੌਰ ਜੀ ਅਤੇ ਬਾਕੀ ਸਮੂਹ ਸਟਾਫ ਜੀ ਸਾਰਿਆਂ ਦਾ ਅਸੀਂ, ਹਾਂਜੀ, ਪ੍ਰਿੰਸੀਪਲ ਪ੍ਰੀਤਮ ਸਰ ਜੀ ਅਤੇ ਸਾਰਿਆਂ ਦਾ ਮੈਂ ਦਿਲ ਤੋਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਸਾਡਾ ਗਿੱਧਾ ਅਲੋਪ ਹੋ ਰਿਹਾ ਸੀ। ਪੰਜਾਬ ਦੀਆਂ ਕੁਝ ਇੱਦਾਂ ਦੇ ਗੀਤ ਸੀਗੇ ਜੋ ਸਾਡੇ ਵਿੱਚੋਂ ਜਮਾਂ ਅਲੋਪ ਹੋ ਕੇ ਇੱਕ ਪੁਰਾਣੇ ਵਿਰਸੇ ਨੂੰ ਛੱਡ ਕੇ ਨਿਊ ਵਿਰਸੇ ਵਿੱਚ ਚੱਲ ਰਹੇ ਸੀਗੇ, ਪਰ ਇਹਨਾਂ ਨੇ ਇੰਨੀ ਯੋਗਦਾਨ ਪਾ ਕੇ ਜੀ ਅਤੇ ਅੱਜ ਤੀਆਂ ਦਾ ਤਿਉਹਾਰ ਰੱਖਿਆ, ਜਿਹਦੇ ਵਿੱਚ ਸਾਰੇ ਸਟਾਫ ਨੇ ਫੁੱਲ ਬਟਾ ਫੁੱਲ ਆਪਣਾ ਕਹਿੰਦੇ ਹੁੰਦੇ ਆ ਜੀ ਪੂਰਾ ਇੰਜੋਏ ਕੀਤਾ। ਸੋ ਅਸੀਂ ਪੁਰਾਣੇ ਕਲਚਰ ਨੂੰ ਨਵਾਂ ਨਿਊ ਨਾਮ ਦਿੱਤਾ ਜੀ ਅਤੇ ਇਸ ਦੇ ਨਾਲ ਜੀ ਮੈਂ ਸਾਡੇ ਸਾਰੇ ਹੀ ਸਟਾਫ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਸਾਨੂੰ ਇਸ ਮੰਚ 'ਤੇ ਪਹੁੰਚਣ ਦੇ ਲਈ ਸੱਦਾ ਦਿੱਤਾ ਜੀ। ਸੋ ਸਾਰੇ ਸਾਡੇ ਡਾਇਰੈਕਟਰ ਅਤੇ ਸਾਡੀ ਸਾਰੀ ਟੀਮ ਦੇ ਵੱਲੋਂ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਗਾ, ਜੋ ਅਸੀਂ ਅੱਜ ਇੱਥੇ ਲਾਈਵ ਹੋ ਰਹੇ ਹੈਗੇ। ਸੋ ਲਾਈਵ ਟੀਮ ਦਾ ਵੀ ਦਿਲ ਤੋਂ ਧੰਨਵਾਦ ਕਰਦੇ ਹਾਂ ਜੀ।
ਕਿਹੜੀ ਕਿਹੜੀ ਐਕਟੀਵਿਟੀਜ਼ ਇਸ ਪ੍ਰੋਗਰਾਮ ਦੌਰਾਨ ਕੀਤੀ ਗਈ?
ਹਾਂਜੀ, ਇਹਦੇ ਵਿੱਚ ਲਹਾਰਨ, ਜੋ ਕਿ ਮੈਂ ਆਪਣਾ ਪਹਿਰਾਵਾ ਤਾਰਿਆ ਹੋਇਆ ਗਾ, ਸਾਡੇ ਬਹੁਤ ਵਿਰਸੇ ਦੇ ਪੁਰਾਣਾ ਉਹ ਸੀ ਜੀ ਅਤੇ ਕਹਿੰਦੇ ਹੁੰਦੇ ਨੇ ਅੱਜ ਕੱਲ੍ਹ ਗੱਡੀਆਂ ਵਾਲੇ ਸਾਨੂੰ ਅਲੋਪ ਹੁੰਦੇ ਦਿਸ ਰਹੇ ਸੀਗੇ। ਅੱਗੇ ਉਹਨਾਂ ਦੇ ਕਰਕੇ ਜੀ ਸਾਡੇ ਕਈ ਚੀਜ਼ਾਂ 'ਤੇ ਟਾਂਕੇ ਵਗੈਰਾ ਲੱਗਦੇ ਸੀਗੇ ਅਤੇ ਉਸ ਨੂੰ ਅੱਗੇ ਵਧਾਇਆ ਜਾਂਦਾ ਸੀਗਾ। ਉਹ ਵੀ ਅਸੀਂ ਕਲਚਰ ਲਿਆਂਦਾ ਅਤੇ ਤੀਜ ਦਾ ਤਿਉਹਾਰ ਜਿਹਦੇ ਵਿੱਚ ਕੁੜੀਆਂ ਪੇਕਿਆਂ ਤੋਂ ਆਉਂਦੀਆਂ ਨੇ, ਬਾਕੀ ਜੋ ਵੀ ਆਪਣੇ ਆਲੇ ਦੁਆਲੇ ਦੀਆਂ ਬੱਚੀਆਂ ਹੁੰਦੀਆਂ ਨੇ ਉਹਨਾਂ ਨੇ ਹਾਂਜੀ, ਸੰਧਾਰੇ ਦਾ ਤਿਉਹਾਰ ਬਣਾਇਆ ਗਿਆ ਜੀ, ਜਿਹਦੇ ਵਿੱਚ ਆਪਣੀ ਗੁੜੀਆ ਨੂੰ ਵੀਰ ਸੰਧਾਰਾ ਦਿੰਦਾ, ਮਾਂ ਬਾਪ ਸੰਧਾਰਾ ਦਿੰਦੇ ਆ ਜੀ।
ਹਾਂਜੀ, ਮੈਂ ਤੀਜ ਦਾ ਪ੍ਰੋਗਰਾਮ ਕੀਤਾ ਜੀ। ਮੈਂ Genius ITI ਦੇ ਵਿੱਚ ਟੀਚਰ ਲੱਗੀ ਹੋਈ ਹਾਂ। ਮੇਰੇ ਸਾਰੇ ਸਤਿਕਾਰਯੋਗ ਪ੍ਰਿੰਸੀਪਲ ਪ੍ਰੀਤਮ ਸਿੰਘ ਜੀ, ਸ਼ਵਿੰਦਰ ਸਿੰਘ ਛਿੰਦਾ ਜੀ, ਚੇਅਰਮੈਨ ਸਿੰਘ, ਮੈਂ ਬਾਕੀ ਮੇਰਾ ਸਾਰਾ ਸਟਾਫ, ਅਸੀਂ ਰਲ ਮਿਲ ਕੇ ਸਾਰੇ ਹੀ ਸਟੂਡੈਂਟਾਂ ਨੂੰ ਤਿਆਰੀ ਕਰਵਾਈ, ਕਿਉਂਕਿ ਜਿਹੜਾ ਪੁਰਾਣਾ ਵਿਰਸਾ ਸੀ ਉਹ ਅਲੋਪ ਹੋ ਚੁੱਕਿਆ ਸੀ। ਅਸੀਂ ਸਾਰਾ ਪੁਰਾਣਾ ਵਿਰਸਾ ਹੀ ਸਾਰਾ ਦਿਖਾਇਆ ਗਿਆ। ਮੈਨੂੰ ਬਹੁਤ ਆਪਣੇ ਆਪ ਨੂੰ ਹੀ ਮਾਣ ਆ, ਕਿਉਂਕਿ ਮੈਂ ਸਾਰਾ ਕੁਝ ਪੁਰਾਣੇ ਤੋਂ ਅੱਗੇ ਜਾ ਰਹੀ ਹੈਗੀ, ਪਰ ਮੈਂ ਮਿਹਨਤ ਬਹੁਤ ਕਰ ਰਹੀ ਹਾਂ, ਪਰ ਅੱਗੇ ਮੇਰੀ ਕਿਸਮਤ ਆ ਜੋ ਕੁਝ ਹੋ ਰਿਹਾ ਗਾ। ਅਤੇ ਮੇਰੀ ਮਾਂ ਨੇ ਮੈਨੂੰ ਸੰਧਾਰਾ ਦਿੱਤਾ, ਪਰ ਅਸੀਂ ਇੱਕ ਆਪਣੀ ਸਾਡੀ ਬੇਟੀ ਨੂੰ, ਸ਼ਵਿੰਦਰ ਸਿੰਘ ਛਿੰਦਾ ਸਰ ਦੀ ਬੇਟੀ ਸੀ, ਉਹਨਾਂ ਦੀਆਂ ਪਹਿਲੀਆਂ ਤੀਆਂ ਸੀ ਲੜਕੀ ਦੀਆਂ, ਅਸੀਂ ਸਾਰੇ ਸਟਾਫ ਵੱਲੋਂ ਉਹਨਾਂ ਨੂੰ ਇੱਕ ਤੀਆਂ ਦਾ ਸੰਧਾਰਾ ਦਿੱਤਾ ਗਿਆ।
ਅੱਜ ਮੈਡਮ, ਜਿਹੜੀਆਂ ਤੀਆਂ ਤੇ ਤੁਸੀਂ ਅੱਜ ਕੱਲ੍ਹ ਦੀਆਂ ਜਿਹੜੀਆਂ ਛੋਟੀਆਂ ਬੱਚੀਆਂ ਨੇ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਮੈਂ ਉਹਨਾਂ ਨੂੰ ਸੰਦੇਸ਼ ਦਿੱਤਾ ਜੀ, ਜਿਹੜਾ ਪੁਰਾਣਾ ਵਿਰਸਾ ਸੀਗਾ, ਚਰਖੇ, ਜਿਵੇਂ ਕਿ ਮਧਾਣੀਆਂ, ਚੱਕੀਆਂ, ਕੁੜੀਆਂ ਫੁਲਕਾਰੀਆਂ ਕੱਢ ਰਹੀਆਂ ਸੀ, ਲੁਹਾਰਨਾ ਬਣ ਕੇ ਆਈ, ਜਿਹੜਾ ਕੁਲਦੀਪ ਮਾਣਕ ਦਾ ਗਾਣਾ ਸੀਗਾ, ਅਸੀਂ ਉਹ ਵੀ ਸਟੇਜ 'ਤੇ ਕੀਤਾ, ਹੀਰ ਰਾਂਝੇ ਵਾਲਾ, ਤੂੰਬੀ ਵਾਲਾ, ਤੂੰਬੀ ਵੀ ਦਿਖਾਈ। ਸਾਨੂੰ ਆਪਣੇ ਬੱਚਿਆਂ 'ਤੇ ਬਹੁਤ ਮਾਣ ਆ ਜੀ। ਜਿਵੇਂ ਅਸੀਂ ਬੱਚਿਆਂ ਨੂੰ ਸਿਖਾਉਂਦੇ ਹਾਂ, ਬੱਚੇ ਉਵੇਂ ਹੀ ਸਿੱਖ ਰਹੇ ਨੇ। ਅੱਗੇ ਜਾ ਕੇ ਹੋਰ ਕਾਲਜਾਂ ਦੇ ਵਿੱਚ ਵੀ ਬੱਚੇ ਅੱਗੇ ਜਾ ਕੇ ਵਧਣਗੇ, ਉਵੇਂ ਹੀ ਕਰਨਗੇ।
ਹਾਂਜੀ ਸਰ, Genius ITI ਦੇ ਸਾਰੇ ਸਟਾਫ, ਪ੍ਰਿੰਸੀਪਲ ਸਾਹਿਬ ਅਤੇ ਚੇਅਰਮੈਨ ਸਾਹਿਬ, ਸਾਰਿਆਂ ਦਾ ਅਸੀਂ ਸਾਡੀ ਇਸਤਰੀ ਭਲਾਈ ਸਭਾ ਵੱਲੋਂ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਾਡੀ ਪੂਰੀ ਸਭਾ ਨੂੰ ਬੁਲਾ ਕੇ ਬਹੁਤ ਮਾਨ ਸਨਮਾਨ ਦਿੱਤਾ ਅਤੇ ਸਾਨੂੰ ਇਸ ਪੁਰਾਤਨ ਵਿਰਸੇ ਨੂੰ ਜੋ ਕਿ ਅਲੋਪ ਹੋ ਰਿਹਾ ਸੀ, ਤੀਆਂ ਦਾ ਤਿਉਹਾਰ ਜਿਹੜਾ ਕਿ ਧੀਆਂ ਦਾ ਮਨਾਇਆ ਜਾਂਦਾ, ਲੜਕੀਆਂ ਲਈ ਮਨਾਇਆ ਜਾਂਦਾ, ਸੋ ਉਸ ਤਿਉਹਾਰ ਨੂੰ ਮਨਾ ਕੇ ਇੱਕ ਵੱਖਰੀ ਪਹਿਚਾਣ ਦਿੱਤੀ ਹੈ ਕੁੜੀਆਂ ਦੇ ਇਸ ਤਿਉਹਾਰ ਨੂੰ। ਸੋ ਅਸੀਂ ਸਾਰੀ ਇਸਤਰੀ ਭਲਾਈ ਸਭਾ ਵੱਲੋਂ ਅਤੇ ਮੇਰੇ ਵੱਲੋਂ ਅਸੀਂ ਸਰ ਦਾ, ਚੇਅਰਮੈਨ ਸਾਹਿਬ, ਪ੍ਰਿੰਸੀਪਲ ਸਾਹਿਬ ਅਤੇ ਸਾਡੇ ਮੈਡਮ ਹਰਵਿੰਦਰ ਸਿੱਧੂ ਜੀ, ਅਸੀਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਅਤੇ ਇਹ ਤਿਉਹਾਰ ਜਿਹੜਾ ਬੜੀ ਸ਼ਿੱਦਤ ਦੇ ਨਾਲ ਮਨਾਇਆ ਗਿਆ, ਇਸ ਵਿੱਚ ਲੜਕੀਆਂ ਨੇ ਬੋਲੀਆਂ ਪਾਈਆਂ ਜਿਹੜੀਆਂ ਪੰਜਾਬੀ ਵਿਰਸੇ ਨੂੰ ਦਰਸਾਉਂਦੀਆਂ ਅਤੇ ਪੰਜਾਬੀ ਵਿਰਸੇ ਨੂੰ ਦਰਸਾਉਂਦੇ ਹੋਏ ਗੀਤਾਂ, ਲੋਕ ਗੀਤਾਂ ਦੇ ਉੱਪਰ ਨਾਚ ਕੀਤਾ ਅਤੇ ਨਾਲ ਹੀ ਸੰਧਾਰੇ ਦਾ ਤਿਉਹਾਰ ਦਿੱਤਾ ਗਿਆ ਇੱਕ ਮਾਂ ਵੱਲੋਂ ਆਪਣੀ ਧੀ ਨੂੰ। ਸੋ ਇੱਦਾਂ ਦੇ ਜਿਹੜੇ ਫੰਕਸ਼ਨ ਹੋਣੇ ਚਾਹੀਦੇ ਪੰਜਾਬ ਅੰਦਰ, ਤਾਂ ਹੀ ਸਾਡਾ ਜਿਹੜਾ ਰੰਗਲੇ ਪੰਜਾਬ ਦਾ ਸੁਪਨਾ ਪੂਰਾ ਹੋਊਗਾ। ਸੋ ਜਿਹੜਾ ਪੰਜਾਬ ਹੈ ਜਾਂ ਪੰਜਾਬ ਦਾ ਵਿਰਸਾ ਹੈ, ਫਿਰ ਤੋਂ ਸੰਭਾਲਿਆ ਜਾ ਰਿਹਾ ਹੈ, ਇਹ ਬਹੁਤ ਵਧੀਆ ਗੱਲ ਹੈ।